ਹਾਲੇਲੂਇਆ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅਸੀਂ ਸਵੇਰ ਦੇ ਸਮੇਂ ਪਰਮੇਸ਼ਰ ਦੀ ਹਜ਼ੂਰੀ 'ਚ ਇਕੱਠੇ ਹੋਏ ਹਾਂ। ਅਸੀਂ ਪਰਮੇਸ਼ਰ ਦਾ ਧੰਨਵਾਦ ਕਰਾਂਗੇ, ਸਾਹਾਂ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਾਂਗੇ। ਰਾਤ ਤੋਂ ਪਰਮੇਸ਼ਰ ਨੇ ਸਾਨੂੰ ਸੰਭਾਲ ਕੇ ਰੱਖਿਆ, ਹਰ ਇੱਕ ਵੈਰੀ ਦੀ ਸ਼ਕਤੀ ਤੋਂ, ਬੁਰੇ ਸੁਪਨੇ ਤੋਂ ਸਾਨੂੰ ਬਚਾ ਕੇ ਰੱਖਿਆ। ਅਸੀਂ ਪਰਮੇਸ਼ਰ ਦਾ ਧੰਨਵਾਦ ਕਰਾਂਗੇ। ਹਾਲੇਲੂਇਆ, ਹਾਲੇਲੂਇਆ। ਧੰਨਵਾਦ, ਧੰਨਵਾਦ ਮੇਰੇ ਮਹਾਨ ਪਰਮੇਸ਼ਰ ਪਿਤਾ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ, ਤੁਸੀਂ ਦਇਆਵਾਨ ਪਰਮੇਸ਼ਰ ਜੀ ਪਿਤਾ। ਮੇਰੇ ਪਿਆਰੇ ਪ੍ਰਭੂ ਜੀ, ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਨੂੰ ਸੁਣਨ ਮੇਰੇ ਪਿਆਰੇ ਪ੍ਰਭੂ ਜੀ, ਉਹਨਾਂ ਦੇ ਪਿਤਾ ਪਰਮੇਸ਼ਰ ਘਰਾਂ ਦੇ ਵਿੱਚ ਆਸ਼ੀਸ਼ ਬਰਕਤ ਹੋਵੇ ਖੁਦਾ, ਚੰਗਿਆਈ ਨੂੰ ਗ੍ਰਹਿਣ ਕਰਨ ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੇ ਮਸਹ ਨੂੰ ਮਹਿਸੂਸ ਕਰਨ ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਆਤਮਾ ਪਿਤਾ ਪਰਮੇਸ਼ਰ ਉਹਨਾਂ ਨੂੰ ਛੂਵੇ ਖੁਦਾ, ਉਹਨਾਂ ਦੇ ਜੀਵਨ 'ਚ ਅਦਭੁਤ ਰੀਤੀ ਨਾਲ ਗਵਾਹੀਆਂ ਨਾਲ ਖੜਿਆ ਕਰੇ, ਜੁੰਮਸ਼ ਕਰੇ ਉਹਨਾਂ ਦੇ ਜੀਵਨ ਦੇ ਵਿੱਚ ਪਿਤਾ। ਮੈਂ ਵਿਸ਼ਵਾਸ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ, ਜੋ ਤੁਸੀਂ ਵਚਨ ਦਿੱਤਾ ਮੇਰੇ ਪਿਆਰੇ ਪ੍ਰਭੂ ਜੀ, ਉਹਨਾਂ ਦੇ ਜੀਵਨ 'ਚ ਬੋਇਆ ਜਾਏਗਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡੀ ਤਾਰੀਫ ਕਰਦੀ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅਸੀਂ ਵਚਨ 'ਚ ਦੇਖਾਂਗੇ ਯੋਹੰਨਾ 14 ਬਾਬ ਉਹਦਾ 23 ਵਚਨ 'ਚ ਤੇ 24 ਵਚਨ 'ਚ। ਹਾਲੇਲੂਇਆ। ਯੀਸ਼ੂ ਨੇ ਉਹਨਾਂ ਨੂੰ ਉੱਤਰ ਦਿੱਤਾ, ਜੇ ਕੋਈ ਮੇਰੇ ਨਾਲ ਪਿਆਰ ਕਰਦਾ ਹੈ, ਉਹ ਮੇਰੇ ਵਚਨਾਂ ਦੀ ਪਾਲਣਾ ਕਰੇਗਾ ਅਤੇ ਮੇਰਾ ਪਿਤਾ ਉਹਦੇ ਨਾਲ ਪਿਆਰ ਕਰੇਗਾ ਅਤੇ ਅਸੀਂ ਉਹਨਾਂ ਦੇ ਕੋਲ ਆਵਾਂਗੇ ਅਤੇ ਉਹਨਾਂ ਦੇ ਨਾਲ ਵਸਾਂਗੇ। ਹਾਲੇਲੂਇਆ। ਜਿਹੜਾ ਮੈਨੂੰ ਪਿਆਰ ਨਹੀਂ ਕਰਦਾ, ਉਹ ਮੇਰੇ ਵਚਨਾਂ ਦੀ ਪਾਲਣਾ ਨਹੀਂ ਕਰੇਗਾ ਅਤੇ ਵਚਨ ਜੋ ਤੁਸੀਂ ਸੁਣਦੇ ਹੋ ਮੇਰਾ ਨਹੀਂ ਸਗੋਂ ਪਿਤਾ ਦਾ ਹੈ ਜਿਸ ਨੇ ਮੈਨੂੰ ਘੱਲਿਆ ਹੈ। ਹਾਲੇਲੂਇਆ, ਹਾਲੇਲੂਇਆ। ਕਲੀਸਿਯਾ, ਪਰਮੇਸ਼ਰ ਦਾ ਵਚਨ ਕੀ ਕਹਿ ਰਿਹਾ? ਪਰਮੇਸ਼ਰ ਦਾ ਵਚਨ ਇਹ ਕਹਿ ਰਿਹਾ, ਪਰਮੇਸ਼ਰ ਨੇ ਉੱਤਰ ਦਿੱਤਾ ਵੀ ਜੋ ਮੈਨੂੰ ਪਿਆਰ ਕਰਦਾ ਮੇਰੇ ਵਚਨਾਂ ਦੀ ਪਾਲਣਾ ਕਰੇਗਾ, ਮੇਰੇ ਵਚਨਾਂ ਤੇ ਚੱਲੇਗਾ, ਰੂਹ ਸੱਚਾਈ ਨਾਲ ਚੱਲੇਗਾ, ਉਹਦੇ ਨਾਲ ਮੈਂ ਵਸਾਂਗਾ, ਉਹਦੇ ਨਾਲ ਮੈਂ ਰਵਾਂਗਾ। ਪਰਮੇਸ਼ਰ ਦਾ ਵਾਅਦਾ ਕਲੀਸਿਯਾ, ਜੋ ਪਰਮੇਸ਼ਰ ਨੇ ਕਿਹਾ ਜੋ ਮੇਰੇ ਵਚਨਾਂ ਦੀ ਪਾਲਣਾ ਕਰਦਾ ਨਾ, ਉਹ ਮੇਰੇ ਪਿਓ ਦੀ ਪਾਲਣਾ ਕਰਦਾ ਜਿਹੜਾ ਸਵਰਗ ਵਿੱਚ ਏ। ਹਾਲੇਲੂਇਆ। ਜਿੰਨੇ ਪਰਮੇਸ਼ਰ ਨੂੰ ਘੱਲਿਆ ਏ। ਕਲੀਸਿਯਾ, ਅਸੀਂ ਕੀ ਕਰਨਾ? ਪਰਮੇਸ਼ਰ ਦੀ ਪਾਲਣਾ ਕਰਨੀ, ਵਚਨਾਂ ਦੀ ਪਾਲਣਾ ਕਰਨੀ ਏ। ਜਦੋਂ ਪਰਮੇਸ਼ਰ ਦੀ ਵਚਨਾਂ ਦੀ ਪਾਲਣਾ ਕਰਾਂਗੇ ਤੇ ਅਸੀਂ ਪਰਮੇਸ਼ਰ ਦਾ ਆਦਰ ਕਰਾਂਗੇ। ਕਿਉਂਕਿ ਪਰਮੇਸ਼ਰ ਨੇ ਕੀ ਕਿਹਾ? ਪਰਮੇਸ਼ਰ ਨੇ ਕਿਹਾ ਮੈਂ ਵਚਨਾਂ ਤੋਂ ਬਾਹਰ ਹੋ ਕੇ ਗੱਲ ਨਹੀਂ ਕਰਦਾ। ਹਾਲੇਲੂਇਆ। ਪਰਮੇਸ਼ਰ ਨੇ ਵਚਨਾਂ ਨਾਲ ਦਿਨ ਬਣਾਇਆ, ਰਾਤ ਬਣਾਈ, ਸਾਨੂੰ ਰਚਿਆ। ਵਚਨਾਂ ਦੇ ਨਾਲ ਹੀ ਪਰਮੇਸ਼ਰ ਨੇ ਸਭ ਕੁਛ ਕੀਤਾ। ਹਾਲੇਲੂਇਆ। ਸਾਡੇ ਨਾਲ ਇੰਨਾ ਪਿਆਰ ਕੀਤਾ, ਸਾਡੇ ਵਿੱਚ ਸਾਹ ਆਪਣੇ ਦਿੱਤੇ। ਕਲੀਸਿਯਾ, ਸਾਨੂੰ ਕੀ ਕਰਨਾ ਪਏਗਾ? ਸਾਨੂੰ ਪਰਮੇਸ਼ਰ ਦੀ ਆਗਿਆ ਤੇ ਚੱਲਣਾ ਪਏਗਾ, ਪਰਮੇਸ਼ਰ ਦੇ ਵਚਨਾਂ ਤੇ ਚੱਲਣਾ ਪਏਗਾ।
ਜਿੱਦਾਂ ਪਰਮੇਸ਼ਰ ਸਾਨੂੰ ਕਹਿ ਰਿਹਾ ਉਸ ਤਰ੍ਹਾਂ ਕਰਨਾ ਪਏਗਾ। ਤੇ ਜਦੋਂ ਅਸੀਂ ਉਸ ਤਰ੍ਹਾਂ ਕਰਾਂਗੇ ਤੇ ਪਰਮੇਸ਼ਰ ਸਾਡੇ ਨਾਲ ਵਸੇਗਾ, ਸਾਨੂੰ ਪਿਆਰ ਕਰੇਗਾ, ਸਾਡੇ ਰਾਸਤੇ ਓਪਨ ਹੋਣਗੇ, ਸਾਡੇ 'ਚ ਕੋਈ ਕਮੀ ਘਟੀ ਨਹੀਂ ਰਹੇਗੀ। ਪਰ ਪਰਮੇਸ਼ਰ ਸਾਨੂੰ ਉੱਤਮ ਉੱਤਮ ਟੈਸਟਮਨੀਆਂ ਨਾਲ ਖੜਿਆ ਕਰੇਗਾ, ਸਾਨੂੰ ਉੱਤਮ ਦੇਵੇਗਾ। ਹਾਲੇਲੂਇਆ। ਮੈਂ ਵਿਸ਼ਵਾਸ ਕਰਦੀ ਹਾਂ ਵੀ ਤੁਸੀਂ ਇਸ ਵਚਨ ਤੇ ਪੂਰਾ ਅਮਲ ਕਰੋਗੇ, ਤੁਰੋਗੇ, ਇਸ ਵਚਨ ਦੀ ਪਾਲਣਾ ਕਰੋਗੇ। ਜਿੱਦਾਂ ਸਾਨੂੰ ਪਿਓ ਨੇ ਆਗਿਆ ਦਿੱਤੀ ਹੈ, ਉਹਦੀ ਆਗਿਆ ਤੇ ਚੱਲੋਗੇ ਯਿਸੂ ਦੇ ਨਾਮ ਦੇ ਵਿੱਚ। ਆਮੀਨ। Hallelujah, hallelujah, hallelujah. ਧੰਨਵਾਦ, ਧੰਨਵਾਦ ਮੇਰੇ ਮਹਾਨ ਪਰਮੇਸ਼ਰ ਪਿਤਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ, ਤੁਸੀਂ ਦਇਆਵਾਨ ਪਰਮੇਸ਼ਰ ਜੀ ਪਿਤਾ। ਜਿੰਨੇ ਵੀ ਭਾਈ ਭੈਣ ਇਸ ਵਚਨ ਨੂੰ ਸੁਣਨ ਖੁਦਾ, ਇਸ ਪ੍ਰਾਰਥਨਾ ਨੂੰ ਸੁਣਨ ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਆਤਮਾ ਉਹਨਾਂ ਨੂੰ ਛੂਵੇ, ਉਹਨਾਂ ਅਦਭੁਤ ਗਵਾਹੀਆਂ ਨਾਲ ਖੜੇ ਹੋਣ ਖੁਦਾ। ਪਿਤਾ ਪਰਮੇਸ਼ਰ, ਤੁਹਾਡੇ ਵਚਨਾਂ ਦੀ ਪਾਲਣਾ ਕਰਨ ਵਾਲੇ ਬਣ ਜਾਣ ਪਿਤਾ, ਤੁਹਾਡੇ ਵਚਨਾਂ ਤੇ ਚੱਲਣ ਵਾਲੇ ਬਣ ਜਾਣ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ ਜੀ, ਇਹਨਾਂ ਦਾ ਖੁਦਾ ਮਨ ਨੂੰ ਚੇਂਜ ਕਰੋ ਪਿਤਾ, ਇਹਨਾਂ ਦੇ ਮਨ ਨੂੰ ਬਦਲ ਦਿਓ ਖੁਦਾ, ਤੁਹਾਡਾ ਆਤਮਾ ਇਹਨਾਂ ਨੂੰ ਛੂਵੇ ਖੁਦਾ, ਅਦਭੁਤ ਗਵਾਹੀਆਂ ਨਾਲ ਖੜਿਆ ਕਰੇ ਮੇਰੇ ਪਿਆਰੇ ਪ੍ਰਭੂ ਜੀ। ਮੈਂ ਵਿਸ਼ਵਾਸ ਕਰਦੀ ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਨੂੰ ਸੁਣਨਗੇ, ਵਚਨ ਨੂੰ ਸੁਣਨਗੇ, ਸੇਮ ਨਹੀਂ ਰਹਿਣਗੇ। ਪਰਮੇਸ਼ਰ ਤੁਹਾਡਾ ਆਤਮਾ ਛੂਵੇਗਾ, ਤੁਹਾਡਾ ਆਤਮਾ ਅਦਭੁਤ ਗਵਾਹੀਆਂ ਨਾਲ ਖੜੇਗਾ, ਜੁੰਮਸ਼ ਕਰੇਗਾ ਇਹਨਾਂ ਦੇ ਜੀਵਨ ਦੇ ਵਿੱਚ, ਇਹਨਾਂ ਦੇ ਹਾਲਾਤ ਬਦਲ ਜਾਣਗੇ, ਇਹਨਾਂ ਦੇ ਜੀਵਨ ਬਦਲ ਜਾਏਗਾ ਯਿਸੂ ਤੁਹਾਡੇ ਪਵਿੱਤਰ ਨਾਮ ਦੇ ਵਿੱਚ। ਮੈਂ ਇਹਦੇ ਤੇ ਘੋਸ਼ਣਾ ਕਰਦੀ ਹਾਂ, ਇਹ ਅਦਭੁਤ ਗਵਾਹੀਆਂ ਨਾਲ ਖੜੇ ਹੋ ਚੁੱਕੇ ਨੇ। ਪਰਮੇਸ਼ਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ, ਤੂੰ ਦਇਆਵਾਨ ਪਰਮੇਸ਼ਰ, ਤੁਸੀਂ ਇਹਨਾਂ ਤੇ ਦਇਆ ਕੀਤੀ, ਜੋ ਦਇਆ ਪਿਤਾ ਪੌਲਸ ਤੇ ਕੀਤੀ, ਜੋ ਦਇਆ ਅਬਰਾਹਮ ਤੇ ਕੀਤੀ, ਉਹੀ ਦਇਆ ਪਿਤਾ ਤੁਸੀਂ ਇਹਨਾਂ ਤੇ ਕੀਤੀ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡਾ ਸ਼ੁਕਰ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ। ਜਿੰਨੇ ਵੀ ਜਿੰਨੇ ਇਸ ਵਚਨ ਨੂੰ ਸੁਣਨ ਖੁਦਾ, ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੀ ਆਗਿਆ ਨੂੰ ਪੂਰਾ ਕਰਨ, ਸਮਾਚਾਰ ਸੁਣਾਉਣ ਪਿਤਾ, ਇਸ ਵੀਡੀਓ ਨੂੰ ਅੱਗੇ ਤੱਕ ਸ਼ੇਅਰ ਕਰਨ ਖੁਦਾ, ਅੱਗੇ ਤੱਕ ਵਚਨ ਭੇਜਣ ਖੁਦਾ, ਸੇਮ ਨਾ ਰਹਿਣ ਪਿਤਾ। ਪਿਤਾ ਪਰਮੇਸ਼ਰ, ਹਰ ਇੱਕ ਬੁਰੀ ਸ਼ਕਤੀ ਇਹਨਾਂ ਦੇ ਜੀਵਨ 'ਚ ਆਊਟ ਹੋਵੇ, ਹਰ ਸ਼ੈਤਾਨੀ ਯੋਜਨਾ ਜੀਵਨ 'ਚ ਆਊਟ ਹੋਵੇ, ਯਿਸੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਆ, ਆਮੀਨ। God bless you all.